ਉਦਯੋਗ ਦੇ ਰਾਹ ਵਿੱਚ ਰੋੜਾ ਏ, ਆਓ ਜੰਗਲਾਂ ਨੂੰ ਕੱਟ ਦਿੰਨੇ ਆਂ। ਲੈ ਲਵਾਂਗੇ ਸਿਲੰਡਰ ਆਕਸੀਜਨ ਦੇ ਮੁੱਲ ਆਪਾਂ, ਚਲੋ ਰੁੱਖਾਂ ਨੂੰ ਵੀ ਪੱਟ ਦਿੰਨੇ ਆਂ। ਕਰ ਦਿੰਨੇ ਆਂ ਉਹ ਸਾਰਾ ਕੁਝ ਤਹਿਸ-ਨਹਿਸ ਜੋ ਕਰਨਾ ਤਰੱਕੀ ਲਈ ਬਹੁਤ ਜ਼ਰੂਰੀ ਏ। ਮਰ ਲੈਣ ਦਿੰਨੇ ਆਂ ਇਹਨਾਂ ਪਸ਼ੂ ਤੇ ਪੰਛੀਆਂ ਨੂੰ, ਇਹਨਾਂ ਨੂੰ ਕਿਹੜਾ ਹੱਕ ਏ ਜੀਣ ਦਾ? ਇਹਨਾਂ ਦੀ ਤਾਂ ਮਜਬੂਰੀ ਏ। ਪਰ ਇੱਕ ਗੱਲ ਯਾਦ ਰੱਖਿਓ, ਭੁੱਲ ਕੇ ਵੀ ਕਦੇ ਫਿਰ ਛਾਂ ਨਾ ਮੰਗਿਓ। ਰੱਬ ਦੇ ਜੀਆਂ ਨੂੰ ਮਾਰ ਉਜਾੜ ਕੇ ਫਿਰ ਰੱਬ ਦੇ ਚਰਨਾਂ ਵਿੱਚ ਥਾਂ ਨਾ ਮੰਗਿਓ। ਜਿਸ ਤਰ੍ਹਾਂ ਇਹਨਾਂ ਬੇਜ਼ੁਬਾਨਾਂ ਰੋਂਦਿਆਂ ਵਿਲਕਦਿਆਂ ਸਭ ਸਹਿਣ ਕਰ ਲਿਆ ਏ, ਤੁਸੀਂ ਵੀ ਕਰ ਜਾਇਓ। ਤੇ ਜਿਸ ਗੰਗਾ ਵਿੱਚ ਜਾਓਗੇ ਪਾਪ ਬਖਸ਼ਾਉਣ, ਉਸੇ ਗੰਗਾ ਵਿੱਚ ਡੁੱਬ ਕੇ ਮਰ ਵੀ ਜਾਇਓ। ਉਦਯੋਗ ਦੇ ਰਾਹ ਵਿੱਚ ਰੋੜਾ ਏ, ਜੰਗਲਾਂ ਨੂੰ ਕੱਟ ਦਿੰਨੇ ਆਂ। ਲੈ ਲਵਾਂਗੇ ਸਿਲੰਡਰ ਆਕਸੀਜਨ ਦੇ ਮੁੱਲ ਆਪਾਂ, ਚਲੋ ਰੁੱਖਾਂ ਨੂੰ ਵੀ ਪੱਟ ਦਿੰਨੇ ਆਂ।